ਕੁਝ ਦਿਨ ਪਹਿਲੇ ਬਟਾਲਾ 'ਚ ਫਾਇਰਿੰਗ ਹੋਈ ਸੀ। ਇਸ ਵਾਰਦਾਤ 'ਚ ਦੋ ਨੌਜਵਾਨਾਂ ਦੀ ਮੌਤ ਵੀ ਹੋਈ ਸੀ। ਇਸ ਮੌਕੇ ਤੇ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਵੱਲੋਂ ਕਿਹਾ ਗਿਆ ਸੀ ਕਿ ਮੁਲਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਨ੍ਹੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ।
ਇਸੀ ਕੜੀ ਦੇ ਤਹਿਤ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਬਟਾਲਾ ਵਿਖੇ ਪਹੁੰਚੇ DGP ਪੰਜਾਬ ਗੌਰਵ ਯਾਦਵ ਦੇ ਨਾਲ ਬੈਠਕ ਕੀਤੀ ਹੈ ਅਤੇ ਬਟਾਲਾ ਸਮੇਤ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੰਭੀਰ ਚਰਚਾ ਵੀ ਕੀਤੀ। ਇਸ ਮੌਕੇ ਤੇ ਨਾਨਕ ਸਿੰਘ, DIG border range Amritsar ਅਤੇ SSP Batala Sohail Qasim Mir ਵੀ ਬਟਾਲਾ ਪਹੁੰਚੇ। ਇਸ ਮੌਕੇ ਤੇ ਗੱਲ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ DGP ਪੰਜਾਬ ਗੌਰਵ ਯਾਦਵ ਨਾਲ ਮੌਜੂਦਾ ਹਾਲਾਤਾਂ ਦੇ ਸੰਬੰਧ ਦੇ ਵਿੱਚ ਵਿਸਤਾਰ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਹੋਰ ਸਖਤ ਨਕੇਲ ਕੱਸਣ ਲਈ ਲਗਾਤਾਰ ਕਾਰਜਸ਼ੀਲ ਹੈ ਅਤੇ ਪੰਜਾਬ ਪੁਲਿਸ ਸੂਬੇ ਅੰਦਰ ਅਮਨ ਸ਼ਾਂਤੀ ਬਰਕਰਾਰ ਰੱਖਣ ਦੇ ਲਈ ਵਚਨਬੱਧ ਹੈ। ਉਹਨਾਂ ਨੇ ਕਿਹਾ, ਪੰਜਾਬ ਪੁਲਿਸ ਵੱਲੋਂ ਨਾ ਕੇਵਲ ਸੂਬੇ ਜਾਂ ਦੇਸ਼ ਵਿੱਚੋਂ ਸਮਾਜ ਵਿਰੋਧੀ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬਲਕਿ ਵਿਦੇਸ਼ ਦੀ ਧਰਤੀ ਤੋਂ ਵੀ ਸਮਾਜ ਵਿਰੋਧੀ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਅੰਦਰ ਡੱਕਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਬਟਾਲਾ ਸਰਹੱਦੀ ਏਰੀਆ ਹੈ ਅਤੇ ਦੇਸ਼ ਵਿਰੋਧੀ ਤਾਕਤਾਂ ਨੂੰ ਠੱਲ੍ਹ ਪਾਉਣ ਦੇ ਲਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਤਿਉਹਾਰਾਂ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਪੂਰੀ ਚੌਕਸੀ ਵਰਤ ਰਹੀ ਹੈ ਅਤੇ ਅਮਨ ਸ਼ਾਂਤੀ ਬਰਕਰਾਰ ਰੱਖਣ ਦੇ ਲਈ ਪੰਜਾਬ ਪੁਲਿਸ ਵਚਨਬੱਧ ਹੈ। ਉੱਥੇ ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਵਿੱਚ ਲੋਕ ਵੱਧ ਚੜ੍ਹ ਕੇ ਪੰਜਾਬ ਪੁਲਿਸ ਦਾ ਸਾਥ ਦੇ ਰਹੇ ਨੇ, ਜਿਸ ਸਦਕਾ ਪੰਜਾਬ ਪੁਲਿਸ ਵੱਲੋਂ ਵੱਡੀ ਤਾਦਾਦ ਦੇ ਵਿੱਚ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ, ਨਸ਼ਾ ਸਮਗਲਰਾਂ ਨੂੰ ਫੜਨ ਦੇ ਨਾਲ-ਨਾਲ ਨਸ਼ਾ ਪੀੜਤਾਂ ਦਾ ਇਲਾਜ ਕਰਕੇ ਉਹਨਾਂ ਦਾ ਮੁੜ ਵਸੇਬਾ ਵੀ ਕੀਤਾ ਗਿਆ।
ਦੇ ਸਭੀ SHOs, gazetted officers, ਨਾਲ ਮੇਰੇ ADGP AGTF ਤੇ ADGP counter intelligence, DIG AGTF ਵੀ ਹੈਗੇ। ਅਸੀਂ ਕੰਪਰੀਹੈਂਸਿਵਲੀ ਡਿਸਟ੍ਰਿਕਟ ਦਾ ਕ੍ਰਾਈਮ ਰਿਵਿਊ ਕੀਤਾ। ਆਨਗੋਇੰਗ ਫੈਸਟੀਵਲ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਏ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਹੋਣੀ ਚਾਹੀਦੀ। ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂ ਕਿ ਇੱਕ ਫੋਰਸ ਦੀ ਪ੍ਰੈਜ਼ੈਂਸ, ਪੈਟਰੋਲਿੰਗ, ਲੋਕਾਂ ਦੇ ਵਿੱਚ ਕੌਨਫੀਡੈਂਸ ਹੋ। ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਇਹ ਜਿਹੜੀ ISI sponsored terrorism ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦਾ ਮੂੰਹ ਤੋੜ ਅਸੀਂ ਜਵਾਬ ਦਿੱਤਾ ਹੈਗਾ। ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ, ਜਿਸ ਦੇ ਵਿੱਚ 90 ਲੋਕ ਅਰੈਸਟ ਕੀਤੇ ਗਏ ਹੈ। ਭਾਰੀ ਮਾਤਰਾ ਦੇ ਵਿੱਚ arms, explosives, ammunition, hand grenades, RDX recover ਕੀਤੀਆਂ ਗਈਆਂ।
ਹਜੇ ਕੱਲ੍ਹ ਹੀ ਭਿੱਖੀਵਿੰਡ ਸੈਕਟਰ ਦੇ ਵਿੱਚ ਦੋ AK-47 rifles BSF ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਵਰ ਕੀਤਾ। ਇੱਕ ਬਹੁਤ ਜ਼ਬਰਦਸਤ ਕੋਸ਼ਿਸ਼ ਹੈ ਪਾਕਿਸਤਾਨ ਦੀ ISI ਦੀ ਕਿ ਇੰਟਰਨੈਸ਼ਨਲ ਬਾਰਡਰ ਦੇ ਥਰੂ ਡਰੋਨਸ ਰਾਹੀਂ ਤੇ ਦੂਜੇ ਤਰੀਕਿਆਂ ਰਾਹੀਂ ਉਹਨਾਂ ਨੇ ਨਾਰਕੋ ਟੈਰਰਿਜ਼ਮ ਨੂੰ ਪੁਸ਼ ਕੀਤਾ ਜਾ ਰਿਹਾ ਹੈਗਾ। ਡਰੋਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਹੈ, ਆਰਮਸ, ਐਕਸਪਲੋਸਿਵ ਤੇ ਐਮੂਨੀਸ਼ਨ ਹੁੰਦੇ ਹੈ, ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ। ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ, ਜਿਹੜੇ ਗੈਂਗਸਟਰ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ, ਤਕਰੀਬਨ 20 ਮਰਡਰ ਹੋਏ ਹੈ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ। ਇਹ 20 ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਹੈ। ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ, ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ, ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ, ਰਿਵਿਊ ਕੀਤਾ ਗਿਆ ਹੈ। ਜਿਹੜੇ ਅਸੀਂ ਇੱਕ ਆਲ ਆਊਟ ਅਟੈਕ ਗੈਂਗਸਟਰਿਜ਼ਮ ਤੇ ਅਸੀਂ ਕਰ ਰਹੇ ਹੈਗੇ, ਇਹਨਾਂ ਦਾ ਤਕਰੀਬਨ ਇਕੋਸਿਸਟਮ, ਜਿਹੜੇ ਪਨਾਹ ਦੇਣ ਵਾਲੇ ਹੈਗੇ, ਜਿਨ੍ਹਾਂ ਨੇ ਵੈਪਨ ਸਪਲਾਈ ਕੀਤੇ ਹੈ, ਅਸੀਂ ਸਾਰੇ ਦੇ ਸਾਰੇ ਬੰਦੇ ਕਿਸੇ ਨੈਟਵਰਕ ਤੇ ਹੋਣ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ, ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ। ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ। ਜਿਹੜੇ ਬੰਦੇ ਬਾਹਰ ਬੈਠੇ ਹੈਗੇ, ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ਡ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ, ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ, ਜਿਵੇਂ ਹਾਲ ਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ, ਜਿਹੜਾ ਐਕਸ ਕਾਂਸਟੇਬਲ ਸੀਗਾ, ਉਸ ਨੂੰ ਲਿਆਂਦਾ ਗਿਆ ਬਟਾਲਾ ਪੁਲਿਸ ਵੱਲੋਂ। ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਤੇ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲ੍ਹਾਂ ਦੇ ਵਿੱਚ ਹੈ, ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਡਸ ਹੈਗੇ, ਸਾਰਿਆਂ ਤੇ ਸਰਗਰਮ ਤਰੀਕੇ ਨਾਲ ਕੰਮ ਕੀਤਾ ਜਾਊਗਾ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ, ਐਂਟੀ ਡਰੱਗ ਕੈਂਪੇਨ, ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21,622 FIRਆਂ ਦਰਜ ਹੋਈਆਂ ਹੈ, 32,778 ਅਰੈਸਟਾਂ ਹੋਈਆਂ ਹੈ, ਕਾਫੀ ਤਕਰੀਬਨ 1300 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ। ਅਸੀਂ 2533 ਸਪਲਾਇਰ ਤੇ 31,673 ਪੈਡਲਰ ਅਰੈਸਟ ਕੀਤੇ। 205 ਕਰੋੜ ਦੀ ਪ੍ਰਾਪਰਟੀ ਡਰੱਗ ਸਮਗਲਰਸ ਦੀ 68F NDPS Act under freeze ਕੀਤੀ ਗਈ ਹੈ। ਅਸੀਂ ਜਿਹੜੇ 1131 ਐਬਸਕੌਂਡਰਸ ਦੀ ਬੇਲਾਂ ਕੈਂਸਲ ਕਰਾਈਆਂ ਹੈ NDPS act ਦੇ ਵਿੱਚ। 62,000 ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ, ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ, ਤੇ 4768 ਪ੍ਰੋਸੀਡਿੰਗਸ 64A ਦੇ ਵਿੱਚ, ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ, ਸੋ 2 ਹਫ਼ਤੇ ਦਾ ਇੱਕ ਕੰਪਲਸਰੀ ਡੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਹੈ। ਅਸੀਂ ਇੱਦਾਂ ਦੇ ਤਕਰੀਬਨ 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹਾਂ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ, ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਹੈ। ਇਸ ਦੇ ਵਿੱਚ 22,000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ, ਜਿਸ ਦੇ ਵਿੱਚ 7285 ਐਫਆਈਆਰਾਂ ਦਰਜ ਹੋਈਆਂ ਹੈ। ਸੋ ਇੱਕ ਬਹੁਤ ਇਫੈਕਟਿਵ ਮੈਕੈਨਿਜ਼ਮ ਹੈ। ਪਬਲਿਕ ਕੋਆਪਰੇਸ਼ਨ ਸਾਨੂੰ ਮਿਲ ਰਿਹਾ ਹੈ, ਲੋਕ ਐਨੋਨਿਮਸ ਰਹਿ ਕੇ ਸਾਨੂੰ ਡਰੱਗ ਟਿਪਸ ਦਿੰਦੇ ਹੈ। ਇਸ ਤੋਂ ਬਾਅਦ ਫਾਲੋ ਅਪ ਕਰਦੇ ਹੋਏ ਅਸੀਂ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਸਟਾਰਟ ਕੀਤੀ ਹੈ ਕਿ ਜੇ ਸਾਨੂੰ ਕੋਈ ਆਰਗੇਨਾਈਜ਼ਡ ਕ੍ਰਾਈਮ ਬਾਰੇ ਇਨਫੋਰਮੇਸ਼ਨ ਹੈ ਤਾਂ ਇਸ ਹੈਲਪਲਾਈਨ ਤੇ ਦਿੱਤੀ ਜਾਵੇ। ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਐਜ਼ ਵਿਕਟਿਮ ਟਰੀਟ ਕੀਤਾ ਜਾਵੇ, ਨਾ ਕਿ ਐਜ਼ ਅਕਿਊਜ਼ਡ, ਉਹਨਾਂ ਨੂੰ ਰਿਫਾਰਮ ਕੀਤਾ ਜਾਵੇ। ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ, ਉਹਨਾਂ ਨੂੰ ਮੇਨ ਸਟ੍ਰੀਮ 'ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ, ਤਾਂ ਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ। ਇੱਕ ਪੰਜਾਬ ਪੁਲਿਸ ਟੋਟਲੀ ਕਮਿਟਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਣ ਲਈ।
ਆਲਮੋਸਟ ਨਫਰੀ ਪੰਜਾਬ ਤੱਕ।
ਨਹੀਂ, ਗੱਲ ਤੁਹਾਡੀ ਠੀਕ ਹੈ ਜੀ। ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨਜੀਓਜ਼ ਦੀ, ਏਐਸਆਈ ਦੀ, ਸਬ ਇੰਸਪੈਕਟਰ ਤੇ ਇੰਸਪੈਕਟਰ ਦੀ, 150 ਇੰਸਪੈਕਟਰ, 450 ਸਬ ਇੰਸਪੈਕਟਰ ਤੇ 1000 ਏਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ, ਜਿਹੜੀ 100% ਬਾਈ ਪ੍ਰਮੋਸ਼ਨ ਫਿਲ ਅਪ ਹੋਣ। ਇਹਦੀ ਜੀ ਕਨਸੀਕੁਐਂਟ ਵੈਕੈਂਸੀ ਹੈ, ਉਹ ਕਾਂਸਟੇਬਲ ਦੀ ਰਿਕਰੂਟਮੈਂਟ, ਜਿਹੜੀ consequent vacancy recruitment at level of constable fill up ਹੋਊਗੀ। ਸੋ ਉਹ 1600 ਇਹ ਹੋ ਜਾਣਗੀ, 1800 ਅਸੀਂ ਹਰ ਸਾਲ ਭਰਦੇ ਹਾਂ। ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ। ਇਸ ਤੋਂ ਬਾਅਦ ਨੈਕਸਟ ਫੇਜ਼ ਦੇ ਵਿੱਚ 4500 ਪੋਸਟਾਂ ਕਾਂਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ, ਜੋ ਇਸ ਤੋਂ ਬਾਅਦ ਭਰੀਆਂ ਜਾਣਗੀ। ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10,000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ। ਸੋ ਇਸ ਤੋਂ ਕਾਫੀ ਰਿਲੀਫ ਮਿਲੂਗੀ, ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂਗੀ।
ਸਰ, ਆਲ ਓਵਰ ਪੰਜਾਬ ਦੇ ਬਾਅਦ ਜਦੋਂ ਫਾਇਰਿੰਗ ਹੋ ਗਈ, ਜਵਾਬੀ ਫਾਇਰਿੰਗ ਦੇ ਵਿੱਚ ਉਹਦੀ ਲੱਤ 'ਚ ਗੋਲੀ ਮਾਰੀ, ਮਤਲਬ ਇਹ ਸਾਰਾ ਕੁਝ ਬਾਕੀ ਸੇਮ ਹੁੰਦਾ।
ਦੇਖੋ ਜੀ, ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ। ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ, ਤੁਸੀਂ ਜੀ ਲੱਤਾਂ 'ਚ ਗੋਲੀ ਮਾਰ ਦਿਓ, ਮਤਲਬ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਓ ਜੀ।
ਸਾਡੀ ਪੰਜਾਬ ਪੁਲਿਸ ਸਰ, ਉਹਨੂੰ ਇੰਨਾ ਮੌਕਾ ਹੀ ਕੋਈ
Any other questions? ਨਹੀਂ, I agree, ਤੁਹਾਡੀ ਗੱਲ ਠੀਕ ਹੈ ਜੀ। ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਫਰੀ ਵਧਾਈ ਜਾਵੇ।
ਸਰ, ਐਕਸਟੋਰਸ਼ਨ ਕਾਲਸ ਬਹੁਤ ਆ ਰਹੀਆਂ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੇਫਟੀ ਸਿਕਿਉਰਿਟੀ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ।
ਨਹੀਂ, ਮੈਂ ਤੁਹਾਡੇ ਰਾਹੀਂ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ, ਜਿਵੇਂ ਮੈਂ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਦੀ, ਇਹ ਗੱਲ ਤੁਹਾਡੀ ਠੀਕ ਹੈ, ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ। ਮੈਂ ਇਨਕਰੇਜ ਕਰਾਂਗਾ, ਅਸੀਂ ਦੇਖਿਆ 80% ਕਾਲਾਂ ਜਿਹੜੀਆਂ, 80 ਤੋਂ 85% ਉਹ ਲੋਕਲ ਕ੍ਰਿਮੀਨਲ ਕਰਦੇ। ਜੇ ਲੋਕ ਸਾਨੂੰ ਖੁੱਲ੍ਹ ਕਰ ਦੱਸਣਗੇ, ਅਸੀਂ ਹਰ ਇੱਕ ਕਾਲ ਤੇ ਐਫਆਈਆਰ ਦਰਜ ਕਰਾਂਗੇ, ਉਸ ਨੂੰ ਟਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ। ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ, ਖੁੱਲ੍ਹ ਕੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਇਸ ਤੇ ਕਾਰਵਾਈ ਹੋਵੇਗੀ। This is the only way. ਜੇ ਐਕਸਟੋਰਸ਼ਨ ਕਾਲ ਨੂੰ ਟੈਕਲ ਕਰਨਾ ਹੈ, ਲੋਕਾਂ ਨੂੰ ਉੱਠਣਾ ਪਏਗਾ, ਸਾਡੇ ਕੋਲ ਜਿਹੜਾ ਪੁਲਿਸ ਦੇ ਕੋਲ ਆਓ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਮਿਲੇਗੀ।
ਸਰ, ਬਟਾਲਾ ਮਾਮਲੇ 'ਚ ਹੁਣ ਤੱਕ ਕਾਰਵਾਈ, ਕਿੰਨੇ ਦੇ ਖਿਲਾਫ ਹੋਇਆ ਮਾਮਲਾ, ਕਿੰਨੇ ਕਿੰਨੇ ਗ੍ਰਿਫਤਾਰ?
ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਬਰੀਫ ਕਰ ਦੇਣਗੇ ਜੀ।
ਇਹ ਸਰ, ਐਸਐਸਪੀ ਸਾਹਿਬ ਤੇ ਦੱਸਦੇ ਨਹੀਂ ਜੀ, ਕ੍ਰਾਈਮ ਦੋ ਬੰਦੇ ਗ੍ਰਿਫਤਾਰ ਨੇ ਜੀ, ਪਤਾ ਨਹੀਂ ਕਿੰਨੇ ਰਾਉਂਡ ਕੀਤੇ ਹੁਣ ਤੱਕ ਤੇ ਜਾਣਕਾਰੀ ਕੋਈ ਨਹੀਂ ਪੁਲਿਸ।
ਨਹੀਂ ਨਹੀਂ, ਤੁਸੀਂ ਇਸ ਤੋਂ ਬਾਅਦ ਬਰੀਫ ਕਰ ਦਿਓ। ਦੇਖੋ, ਕਿਉਂਕਿ ਮੈਂ ਤੇ ਸਟੇਟ ਲੈਵਲ ਦਾ ਨਾ, ਲੋਕਲ ਹੁਣ ਕਈ ਗੱਲਾਂ ਦਾ ਮੈਨੂੰ ਪਤਾ ਵੀ ਨਹੀਂ ਹੁੰਦਾ। ਸੋ ਮੈਂ ਬਟ ਦੇਖੋ, ਮੈਂ ਤਾਂ ਸਿਰਫ ਆਹ ਕਹਾਂਗਾ, ਸਾਡੀ ਜ਼ੀਰੋ ਟੋਲਰੈਂਸ ਹੈ ਟੁਵਰਡਸ ਕ੍ਰਾਈਮ।
ਸਰ, ਇਹਦੇ ਵਿੱਚ ਮੰਤਰੀਆਂ ਦੇ ਨਾਮ।
ਕੋਈ ਵੀ ਵਿਅਕਤੀ ਜੇ ਕ੍ਰਾਈਮ 'ਚ ਇਨਵੋਲਵ ਹੈ, ਅਸੀਂ ਉਸ ਨੂੰ ਗ੍ਰਿਫਤਾਰ ਕਰਾਂਗੇ। ਕਿਸੇ ਹਰ ਕ੍ਰਾਈਮ ਨੂੰ ਅਸੀਂ ਟਰੇਸ ਕਰਾਂਗੇ। This is our
sir, ਜਿਸ ਤਰ੍ਹਾਂ ਗੈਂਗਸਟਰਵਾਦ ਪੰਜਾਬ ਪੂਰੇ 'ਚ ਵੱਧ ਰਿਹਾ ਹੈ, ਤੇ ਪੁਲਿਸ ਦਾ ਮੋਰਲ ਵਧਾਉਣ ਦੇ ਲਈ ਕੀ ਕੀ ਉਪਰਾਲੇ?
ਅਸੀਂ ਦੇਖੋ ਜੀ, ਮੈਂ ਸਮਝਦਾ ਬਟਾਲਾ ਦੀ ਜਾਂ ਪੰਜਾਬ ਪੁਲਿਸ ਇੱਕ ਬਹੁਤ ਦਲੇਰ ਤੇ ਬਹਾਦਰ ਫੋਰਸ ਹੈ ਤੇ ਇਹਨਾਂ ਨੇ ਟੈਰਰਿਜ਼ਮ ਜਿਹੜਾ ਹੈਗਾ ਉਸ ਨੂੰ ਫੇਸ ਕੀਤਾ, ਡਿਫੀਟ ਕੀਤਾ। So Punjab Police is fully capable of handling this ਤੇ ਸਾਡਾ ਮੋਰਲ ਪੂਰੀ ਤਰ੍ਹਾਂ ਹਾਈ ਹੈ। Thank.